ਦੀ ਲੋੜਵੰਦ ਨੂੰ ਸਪੋਰਟ ਕਰਨਾ। ਰਾਜਕੁਮਾਰ ਖੋਸਲਾ ਜੀ, ਇਹਨਾਂ ਅੱਜ ਅਸੀਂ ਇਸ ਮੁਕਾਮ ਤੇ ਸਿਰਫ ਇੱਕ ਸਾਲ ਚ ਪਹੁੰਚ ਬਹੁਤ ਵਧੀਆ ਸੋਸਾਇਟੀ, ਇਹ ਸਾਡੀ ਖੁਸ਼ਕਿਸਮਤੀ ਹੈ, ਸਾਡਾ
बचपन से एक कहा।
ਸਾਰੇ ਡਾਕਟਰ ਸਾਹਿਬਾਨਾਂ ਨੂੰ ਆਪਣੇ
ਮੈਂ Doctor Raman Gupta, National Founder President, National Human Right Welfare Association, ਅੱਜ ਬੜਾ ਫਕਰ ਮਹਿਸੂਸ ਕਰ ਰਿਹਾ ਹਾਂ ਕਿ ਅੱਜ ਅਸੀਂ ਇੱਥੇ World Human Right Day Heritage Club Amritsar ਵਿੱਚ ਸੈਲੀਬ੍ਰੇਟ ਕਰ ਰਹੇ ਹਾਂ। ਮੇਰੇ ਨਾਲ ਸਾਡੇ ਨੈਸ਼ਨਲ ਟੀਮ ਕੋਰ ਕਮੇਟੀ, ਜਿਹਦੇ ਵਿੱਚ ਰਾਜਕੁਮਾਰ ਖੋਸਲਾ ਜੀ national chairman, Doctor H.S. Nagpal National General Secretary, Doctor Somil Kansal Organise Secretary, Sakardeep Singh, ਜਿਨ੍ਹਾਂ ਨੂੰ ਅਸੀਂ ਅੱਜ ਪੰਜਾਬ ਪ੍ਰੈਜ਼ੀਡੈਂਟ ਨਿਯੁਕਤ ਕੀਤਾ ਹੈ, ਮੰਨੂ ਧੁੰਨਾ ਜੀ, ਉਹਨਾਂ ਨੂੰ ਅਸੀਂ ਅੱਜ ਇੱਥੇ ਪੰਜਾਬ ਪ੍ਰੈਜ਼ੀਡੈਂਟ ਇਸ ਸੰਸਥਾ ਦਾ ਨਿਯੁਕਤ ਕੀਤਾ ਹੈ। ਤੇ ਉਹ ਇੱਕ ਸਾਡੇ ਲਈ ਬਹੁਤ ਫਕਰ ਦੀ ਗੱਲ ਹੈ ਕਿ ਇਸ ਤਰ੍ਹਾਂ ਦੀ ਉੱਘੇ ਸੋਸ਼ਲ ਸਰਵਿਸ ਵਾਲੇ ਇਸ ਤਰ੍ਹਾਂ ਦੇ ਪਰਸਨ ਸਾਡੇ ਨਾਲ ਜੁੜੇ ਹਨ ਅੱਜ। ਹੋਰ ਵੀ ਸਾਡੀ ਟੀਮ ਵਿੱਚ ਡਾਕਟਰ ਅਸ਼ਵਨੀ ਅਰੋੜਾ, ਜੇਪੀ ਸ਼ੂਰ ਜੀ ਸਾਡੇ ਨਾਲ ਅੱਜ ਇੱਥੇ ਉਪਸਥਿਤ ਹਨ, Director DAV Committee, Management Committee ਦੇ ਨੈਸ਼ਨਲ ਡਾਇਰੈਕਟਰ, ਤੇ ਡਾਕਟਰ ਐਚ.ਐਸ. ਨਾਗਪਾਲ ਜੀ ਤੇ ਹੋਰ ਵੀ ਸ਼ਹਿਰ ਦੀਆਂ ਕਾਫੀ ਉੱਘੀਆਂ ਸ਼ਖਸੀਅਤਾਂ ਅੱਜ ਇੱਥੇ ਮੌਜੂਦ ਹਨ। ਤੇ ਅਸੀਂ ਸਾਰੀ ਟੀਮ ਵੱਲੋਂ ਮੈਂ ਸਭ ਦਾ ਬਹੁਤ ਧੰਨਵਾਦ ਕਰਦਾ ਹਾਂ ਤੇ ਇਹ ਸਾਰੀ ਜਿਹੜਾ ਅੱਜ ਕਾਰਜਕ੍ਰਮ ਇੱਥੇ ਹੋਇਆ ਹੈ, ਇਸ ਦੀ ਸਭ ਨੂੰ ਬਹੁਤ ਵਧਾਈ ਦਿੰਦਾ। Thank you, thank you.
Singh Dhunna, ward number 35, new Amritsar ਤੋਂ। ਔਰ ਮੈਂ ਅੱਜ ਅਸੀਂ ਵਰਲਡ ਹਿਊਮਨ ਰਾਈਟਸ ਡੇ ਮਨਾ ਰਹੇ ਹਾਂ ਔਰ ਨੈਸ਼ਨਲ ਹਿਊਮਨ ਰਾਈਟਸ ਤੁਹਾਡੇ ਵੀਰ ਮੰਨੂ ਸਿੰਘ ਧੁੰਨਾ ਜੀ ਨੂੰ ਸਾਡੇ ਨੈਸ਼ਨਲ ਚੇਅਰਮੈਨ ਰਾਜਕੁਮਾਰ ਖੋਸਲਾ ਜੀ ਔਰ ਉਹਨਾਂ ਦੇ ਨਾਲ ਨਾਲ ਡਾਕਟਰ ਰਮਨ ਗੁਪਤਾ ਜੀ ਔਰ ਉਹਨਾਂ ਦੇ ਨਾਲ ਨਾਲ ਡਾਕਟਰ ਐਚ.ਐਸ. ਨਾਗਪਾਲ ਜੀ, ਹਰਤੇਜ ਹਸਪੀਟਲ ਵਾਲੇ, ਔਰ ਮੈਂ ਹੋਰ ਵੀ ਸਾਡੇ ਡਾਕਟਰ ਸਾਹਿਬਾਨ ਆਏ ਨੇ, ਡਾਕਟਰ ਅਸ਼ਵਨੀ ਜੀ, ਡਾਕਟਰ ਸੋਮਿਲ ਜੀ, ਔਰ ਸਾਰੇ ਹੀ ਡਾਕਟਰ ਸਾਹਿਬਾਨਾਂ ਦਾ ਪਹਿਲਾਂ ਤਾਂ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਜੀ। ਅੱਜ ਇਹਨਾਂ ਨੇ ਮੈਨੂੰ ਪੰਜਾਬ ਦੀ ਪ੍ਰਧਾਨਗੀ ਦਾ ਨਿਯੁਕਤੀ ਪੱਤਰ ਦਿੱਤਾ ਜੀ, ਔਰ ਮੈਂ ਇਹ ਵਿਸ਼ਵਾਸ ਦਿਵਾਉਣਾ ਕਿ ਮੈਂ ਇਮਾਨਦਾਰੀ ਨਾਲ ਔਰ ਤਨਦੇਹੀ ਨਾਲ ਇਸ ਹਿਊਮਨ ਰਾਈਟਸ ਦੀ ਸੇਵਾ ਕਰਾਂਗਾ। ਔਰ ਜਿਸ ਤਰ੍ਹਾਂ ਮੈਂ ਸਮਾਜ ਸੇਵੀ ਦੇ ਪ੍ਰੋਗਰਾਮ ਕਰਦਾ ਆਇਆ ਸ਼ੁਰੂ ਤੋਂ ਲੈ ਕੇ ਹੁਣ ਤੱਕ, ਉਸੇ ਤਰ੍ਹਾਂ ਹੀ ਮੈਂ ਹਿਊਮਨ ਰਾਈਟਸ ਦੇ ਵਿੱਚ ਵੀ ਅਸੀਂ ਵੱਧ ਤੋਂ ਵੱਧ ਆਪਣੇ ਕਮੇਟੀ ਮੈਂਬਰਸ ਨੂੰ ਨਾਲ ਜੋੜ ਕੇ ਅਸੀਂ ਚੰਗੇ ਉਪਰਾਲੇ ਕਰਾਂਗੇ। ਕਿਸੇ ਦੀ ਧੀ ਭੈਣ ਦਾ ਉਪਰਾਲਾ ਹੋ ਗਿਆ, ਕਿਸੇ ਮੈਰਿਜ ਦਾ ਉਪਰਾਲਾ ਹੋ ਗਿਆ, ਕਿਸੇ ਕੋਈ ਗਰੀਬ ਦਾ ਕੋਈ ਹੈਲਪ ਹੋ ਗਈ, ਕਿਸੇ ਦਾ ਕੋਈ ਇਲਾਜ ਵਗੈਰਾ ਕਿਸੇ ਦਾ ਕਰਵਾਉਣਾ ਹੋਇਆ, ਔਰ ਅਸੀਂ ਆਪਣੀਆਂ ਵੱਧ ਤੋਂ ਵੱਧ ਸੇਵਾਵਾਂ ਲੈ ਕੇ ਹਿਊਮਨ ਰਾਈਟਸ ਵੱਲੋਂ, ਔਰ ਅਸੀਂ ਜਿੰਨੇ ਜੋਗੇ ਹੋਏ ਅਸੀਂ ਵੱਧ ਤੋਂ ਵੱਧ ਮਦਦ ਕਰਾਂਗੇ।